PTC News ਦੇ ਡਿਜੀਟਲ ਪਲੇਟਫਾਰਮ ਤੁਸੀਂ ਦੇਖ ਰਹੇ ਹੋ, ਮੈਂ ਹਾਂ ਦਲੀਪ ਸਿੰਘ। ਜਦੋਂ ਵੀ ਭਾਰਤ ਦੀ ਆਜ਼ਾਦੀ ਦੀ ਗੱਲ ਆਉਂਦੀ ਹੈ ਤਾਂ ਉਸ ਦੇ ਵਿੱਚ ਸਿੱਖਾਂ ਦਾ ਯੋਗਦਾਨ ਸ਼ਾਇਦ ਹੀ ਕੋਈ ਹੋਏਗਾ ਜਿਸ ਨੂੰ ਨਹੀਂ ਪਤਾ ਹੋਏਗਾ। ਪਰ ਅੱਜ ਵੀ ਜਦੋਂ ਆਜ਼ਾਦੀ ਦੇ 75 ਸਾਲ ਪੂਰੇ ਹੋ ਚੁੱਕੇ ਨੇ, ਕੋਈ ਵੀ ਮੌਕੇ, ਕਈ ਬਾਰੇ ਮੌਕੇ ਸਾਹਮਣੇ ਆਉਂਦੇ ਨੇ ਜਦੋਂ ਸਿੱਖ, ਚਾਹੇ ਉਹ ਆਫੀਸਰ ਹੋਵੇ ਜਾਂ ਨਾਨ ਆਫੀਸਰ ਹੋਵੇ, ਉਸ ਨੂੰ ਅਜਿਹੇ ਸ਼ਬਦਾਂ ਨਾਲ ਲੋਕੀ ਸੰਬੋਧਨ ਕਰਦੇ ਨੇ ਜਿਸ ਤੋਂ ਬਾਅਦ ਕਈ ਸਵਾਲ ਖੜੇ ਹੁੰਦੇ ਨੇ। ਅਸੀਂ ਇਹ ਗੱਲ ਇਸ ਕਰਕੇ ਸ਼ੁਰੂ ਕਰ ਰਹੇ ਹਾਂ ਕਿਉਂਕਿ ਅੱਜ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋਇਆ। ਇਹ ਵੀਡੀਓ ਸੀ ਪੱਛਮੀ ਬੰਗਾਲ ਦੇ 24 ਪਰਗਨਾ ਜ਼ਿਲ੍ਹੇ ਦਾ। 24 ਪਰਗਨਾ ਜ਼ਿਲ੍ਹੇ ਦੇ ਵਿੱਚ BJP ਦੇ ਕੁਝ ਵਰਕਰ ਪ੍ਰੋਟੈਸਟ ਕਰ ਰਹੇ ਸੀ ਅਤੇ ਉਹਨਾਂ ਨੂੰ ਰੋਕਣ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ IPS ਅਫਸਰ ਜਸਪ੍ਰੀਤ ਸਿੰਘ ਹੋਰਾਂ ਨੂੰ। IPS ਅਫਸਰ ਜਸਪ੍ਰੀਤ ਸਿੰਘ ਹੋਰਾਂ ਨੇ ਜਦੋਂ BJP ਦੇ ਵਰਕਰਾਂ ਨੂੰ ਰੋਕਿਆ ਤਾਂ ਉਹਨਾਂ ਨੂੰ ਉਸ ਸਮੇਂ ਕੁਝ ਲੋਕਾਂ ਵੱਲੋਂ ਕਥਿਤ ਤੌਰ ਤੇ ਖ਼ਾਲਿਸਤਾਨੀ ਕਹਿ ਕੇ ਸੰਬੋਧਿਤ ਕੀਤਾ ਗਿਆ। IPS ਅਫਸਰ ਜਦੋਂ ਆਪਣੀ ਡਿਊਟੀ ਨਿਭਾ ਰਿਹਾ ਹੁੰਦਾ ਹੈ ਤਾਂ ਉਸ ਨੂੰ ਆਪਣੀ ਡਿਊਟੀ ਪ੍ਰੋਟੋਕੋਲ ਤੋਂ ਉੱਪਰ ਉੱਠ ਕੇ ਕੁਝ ਵੀ ਬੋਲਣ ਦੀ ਇਜਾਜ਼ਤ ਨਹੀਂ ਹੁੰਦੀ। ਪਰ ਜਦੋਂ IPS ਅਫਸਰ ਜਸਪ੍ਰੀਤ ਸਿੰਘ ਤੋਂ ਇਹ ਸਹਿਆ ਨਹੀਂ ਗਿਆ, ਉਹਨਾਂ ਦੇ ਉੱਪਰ ਕਥਿਤ ਤੌਰ ਤੇ ਜੋ ਸ਼ਬਦਾਵਲੀ ਵਰਤੀ ਗਈ ਖ਼ਾਲਿਸਤਾਨੀ ਦੀ, ਤਾਂ ਉਹਨਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਪਹੁੰਚ ਗਿਆ ਤੇ ਉਹਨਾਂ ਨੇ ਵਿਰੋਧ ਪ੍ਰਦਰਸ਼ਨ ਕਰਨ ਆਏ BJP ਵਰਕਰਾਂ ਨੂੰ, ਉਹ ਸਿੱਧਾ ਹੋ ਗਏ ਤੇ ਉਹਨਾਂ ਨੇ ਕਿਹਾ ਕਿ ਕੀ ਜੇਕਰ ਮੈਂ ਟਰਬਨ ਬੰਨੀ ਹੈ, ਯਾਨੀ ਜੇ ਮੈਂ ਦਸਤਾਰ ਸਜਾਈ ਹੈ ਤਾਂ ਤੁਸੀਂ ਮੈਨੂੰ ਖ਼ਾਲਿਸਤਾਨੀ ਕਹੋਗੇ? ਇੱਥੇ ਇਹ ਗੱਲ ਧਿਆਨ ਦੇਣ ਵਾਲੀ ਇਹ ਹੈ ਕਿ IPS ਅਫਸਰ ਜਸਪ੍ਰੀਤ ਸਿੰਘ ਵਰਦੀ ਵਿੱਚ ਸਨ ਤੇ ਉਸ ਸਮੇਂ ਆਪਣੀ ਡਿਊਟੀ ਨਿਭਾ ਰਹੇ ਸਨ। ਤੇ ਇਹ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਕਿਸੇ IPS ਅਫਸਰ ਨੂੰ ਕੋਈ ਇਸ ਤਰ੍ਹਾਂ ਦੀ ਸ਼ਬਦਾਵਲੀ ਨਾਲ ਸੰਬੋਧਿਤ ਕਰੇ ਤਾਂ ਉਸ ਦੇ ਦਿਲ ਤੇ ਕੀ ਬੀਤੇਗੀ। ਤਾਂ ਇਹੀ ਹੋਇਆ IPS ਅਫਸਰ ਜਸਪ੍ਰੀਤ ਸਿੰਘ ਹੋਰਾਂ ਨਾਲ, ਜਦੋਂ ਉਹ ਸਿੱਧਾ ਹੋ ਗਏ BJP ਦੇ ਕੁਝ ਵਰਕਰਾਂ ਨਾਲ, ਜਦੋਂ ਉਹਨਾਂ ਨੇ ਕਥਿਤ ਤੌਰ ਤੇ ਉਹਨਾਂ ਨੂੰ ਖ਼ਾਲਿਸਤਾਨੀ ਕਹਿ ਕੇ ਪੁਕਾਰਿਆ। ਅਸੀਂ ਇਸ ਵੀਡੀਓ ਬਾਰੇ, ਇਹ ਵੀਡੀਓ ਅਸਲ 'ਚ ਹੈ ਕਿੱਥੇ ਦਾ, ਇਸ ਵੀਡੀਓ ਦਾ ਕਾਰਨ ਕੀ ਸੀ, ਵਿਰੋਧ ਪ੍ਰਦਰਸ਼ਨ ਕਿਉਂ ਹੋ ਰਿਹਾ ਸੀ, ਇਹ ਵਿਰੋਧ ਪ੍ਰਦਰਸ਼ਨ ਕਰਨ ਵਾਲੇ BJP ਦੇ ਵਰਕਰ ਕੌਣ ਸੀ ਅਤੇ ਉਹ ਕਿੱਥੇ ਜਾਣਾ ਚਾਹੁੰਦੇ ਸੀ, ਇਸ ਬਾਰੇ ਸਭ ਕੁਝ ਦੱਸਾਂਗੇ। ਸਭ ਤੋਂ ਪਹਿਲਾਂ ਜਦੋਂ ਇਹ ਵੀਡੀਓ ਵਾਇਰਲ ਹੋ ਰਿਹਾ ਤਾਂ ਇਸ ਵੀਡੀਓ ਨੂੰ ਤੁਸੀਂ ਧਿਆਨ ਨਾਲ ਸੁਣੋ।
Saying I'm a Khalistani. I will take action on this. Yes, link, क्योंकि मैंने टर्बन पहना है तो आप लोग ये बोल रहे हैं। अगर मैंने टर्बन ना पहना होता आप मुझे बोलते खालिस्तानी। मैंने पुलिस बोला, पुलिस को बोलिए। आप मेरे रिलीजन पे नहीं बोल सकते। आपके रिलीजन पे नहीं बोल रहा मैं, आप मेरे रिलीजन पे नहीं बोल सकते। क्यों बोला खालिस्तानी? उन्होंने बोला अभी वीडियो में। नहीं, आपके रिलीजन पे कुछ बोला किसी ने? मेरे रिलीजन पे क्यों बोला? You are commenting on my religion. Nobody is making any comments on religion. Only you are making. मैंने पगड़ी पहना तो आप मुझे खालिस्तानी बोलेंगे क्योंकि मैंने पगड़ी पहना है? हैं? ये आप लोग की हिम्मत है? अगर कोई पुलिस वाला पगड़ी पहना है तो वो खालिस्तानी है? ये आप लोग की औकात, ये आप लोग बोल रहे हैं, ये आपका लेवल है, ये आप लोग का लेवल है। एक पुलिस ऑफिसर जिसने पगड़ी पहना है उसको आप खालिस्तानी बोल रहे हैं क्योंकि वो अपनी ड्यूटी कर रहा है।
They are making comments. They are saying me Khalistani. क्यों?
ਹੁਣ ਤੁਹਾਨੂੰ ਦੱਸਦੇ ਹਾਂ ਕਿ ਇਹ ਵੀਡੀਓ ਦੇ ਪਿੱਛੇ ਦੀ ਸਾਰੀ ਕਹਾਣੀ ਕੀ ਹੈ। ਅਸਲ 'ਚ ਇਹ ਵੀਡੀਓ ਪੱਛਮੀ ਬੰਗਾਲ ਦੇ 24 ਪਰਗਨਾ ਜ਼ਿਲ੍ਹੇ ਦਾ ਹੈ। 24 ਪਰਗਨਾ ਜ਼ਿਲ੍ਹੇ ਦੇ ਵਿੱਚ BJP ਦੇ ਕੁਝ ਆਗੂ ਇਕੱਠੇ ਹੋਏ ਸਨ, ਜਿਨ੍ਹਾਂ ਦੇ ਵਿੱਚ ਮੋਹਰੀ ਸਨ ਸੁਵੇਂਦੂ ਅਧਿਕਾਰੀ, BJP ਆਗੂ ਨੇ। ਇਹ ਆਪਣੇ ਸਾਥੀਆਂ ਦੇ ਨਾਲ ਪੱਛਮ ਬੰਗਾਲ ਦੇ ਸੰਦੇਸ਼ ਖਾਲੀ ਨਾਮੀ ਥਾਂ ਤੇ ਜਾਣਾ ਚਾਹੁੰਦੇ ਸੀ, ਜੋ ਕਿ 24 ਪਰਗਨਾ ਜ਼ਿਲ੍ਹੇ 'ਚ ਪੈਂਦਾ ਹੈ। ਸੰਦੇਸ਼ ਖਾਲੀ ਉਹ ਥਾਂ ਹੈ ਜਿੱਥੇ ਕਿ ਕੁਝ ਸਮਾਂ ਪਹਿਲਾਂ ਹਿੰਸਕ ਘਟਨਾਵਾਂ ਹੋਈਆਂ ਸਨ ਅਤੇ ਔਰਤਾਂ ਦੇ ਜਿਨਸੀ ਸ਼ੋਸ਼ਣ ਦੇ ਵੀ ਇਲਜ਼ਾਮ ਲੱਗੇ ਸੀ। ਅਸੀਂ ਉਸ ਤੇ ਵੀ ਦੱਸਾਂਗੇ ਇਹ ਕਹਾਣੀ ਹੈ ਕੀ ਅਸਲ 'ਚ। ਜਦੋਂ BJP worker ਅੱਗੇ ਵਧਣ ਦੀ ਕੋਸ਼ਿਸ਼ ਕਰ ਰਹੇ ਸੀ, ਉਸੇ ਸਮੇਂ ਹੀ IPS ਅਧਿਕਾਰੀ ਜਸਪ੍ਰੀਤ ਸਿੰਘ ਆਪਣੀ ਫੋਰਸ ਦੇ ਨਾਲ ਉੱਥੇ ਮੌਜੂਦ ਸੀ ਤਾਂ ਕਿ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਸੰਭਾਲਿਆ ਜਾ ਸਕੇ। ਪਰ ਇੱਥੇ ਹੀ ਉਸ ਤਰ੍ਹਾਂ ਦੀ ਟਿੱਪਣੀ ਕਥਿਤ ਤੌਰ ਤੇ ਕੀਤੀ ਗਈ, ਉਹਨਾਂ ਨੂੰ ਖਾਲਿਸਤਾਨੀ ਕਿਹਾ, ਜਿਸ ਤੇ ਉਹਨਾਂ ਦਾ ਆਪਣਾ ਗੁੱਸਾ ਨਹੀਂ ਸਾਂਭ ਸਕੇ ਤੇ ਉਹ ਉਹਨਾਂ ਜੋ BJP worker ਸੀ ਉਹਨਾਂ ਨੂੰ ਸਿੱਧਾ ਪੈ ਗਏ ਅਤੇ ਉਹਨਾਂ ਨੇ ਕਿਹਾ ਕਿ ਦਸਤਾਰ ਸਜਾਉਣ ਵਾਲੇ ਪੁਲਿਸ ਅਫਸਰ ਨੂੰ ਦੇਖ ਕੇ ਤੁਸੀਂ ਖਾਲਿਸਤਾਨੀ ਕਹਿ ਰਹੇ ਹੋ। ਤਾਂ ਹੁਣ ਅੱਗੇ ਦੱਸਦੇ ਹਾਂ ਕਿ ਇਹ ਕਹਾਣੀ ਅਸਲ ਇਹਦੇ ਪਿੱਛੇ ਹੈ ਕੀ। ਇਹ ਵੀਡੀਓ ਜੋ ਟਵੀਟ ਕੀਤਾ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਹੋਰਾਂ ਨੇ ਟਵੀਟ ਕੀਤਾ ਤੇ ਕਿਹਾ ਕਿ ਸਿੱਖ ਭਰਾਵਾਂ ਤੇ ਭੈਣਾਂ ਦੇ ਨਾਲ ਕੁਝ ਇਸ ਤਰ੍ਹਾਂ ਦਾ BJP ਵਿਤਕਰਾ ਕਰਦੀ ਹੈ, ਉਹਨਾਂ ਦਾ ਇਹ ਇਲਜ਼ਾਮ ਸੀ। ਅਸਲ 'ਚ ਕਹਾਣੀ ਇਹ ਹੈ ਕਿ 24 ਪਰਗਨਾ ਜ਼ਿਲ੍ਹੇ ਦੇ ਵਿੱਚ ਇੱਕ ਥਾਂ ਹੈ ਸੰਦੇਸ਼ ਖਾਲੀ। ਕੁਝ ਦਿਨ ਪਹਿਲਾਂ ਉੱਥੇ ਇੱਕ ਕਈ ਤਰ੍ਹਾਂ ਦੀਆਂ ਹਿੰਸਕ ਘਟਨਾਵਾਂ ਆਈਆਂ ਸੀ ਸਾਹਮਣੇ, ਜਿਨ੍ਹਾਂ ਦੇ ਵਿੱਚ ਨਾਮ ਆਇਆ ਸੀ TMC ਦਾ ਲੀਡਰ, ਤ੍ਰਿਣਮੂਲ ਕਾਂਗਰਸ ਦਾ ਲੀਡਰ, ਜੋ ਕਿ ਮਮਤਾ ਬੈਨਰਜੀ ਦੀ ਪਾਰਟੀ ਹੈ, ਉਹ ਲੀਡਰ ਦਾ ਨਾਮ ਹੈ ਸ਼ਾਹਜਹਾਂ ਸ਼ੇਖ। ਸ਼ਾਹਜਹਾਂ ਸ਼ੇਖ ਤੇ ਇਲਜ਼ਾਮ ਇਹ ਹੈ ਕਿ ਉਹਨਾਂ ਨੇ ਜ਼ਬਰਨ ਕਈ ਜ਼ਮੀਨਾਂ ਤੇ ਕਬਜ਼ਾ ਕੀਤਾ ਅਤੇ ਇਹ ਵੀ ਗੰਭੀਰ ਇਲਜ਼ਾਮ ਨੇ ਕਿ ਉਹਨਾਂ ਦੇ ਵਰਕਰਾਂ ਵੱਲੋਂ, ਉਹਨਾਂ ਦੇ ਸਾਥੀਆਂ ਵੱਲੋਂ ਕਈ ਔਰਤਾਂ ਦੇ ਜਿਨਸੀ ਸ਼ੋਸ਼ਣ ਕੀਤੇ ਗਏ, ਜਿਸ ਤੋਂ ਬਾਅਦ ਇਹ ਮਾਮਲਾ ਪੂਰੇ ਦੇਸ਼ ਦੀ ਰਾਜਨੀਤੀ ਦੇ ਧੁਰ ਵਿੱਚ ਆਇਆ ਹੋਇਆ ਤੇ ਲੋਕ ਇਸ ਤੇ ਚਰਚਾ ਕਰ ਰਹੇ ਨੇ। ਇਹ ਮਾਮਲਾ ਕੋਲਕਾਤਾ ਹਾਈ ਕੋਰਟ ਵੀ ਪਹੁੰਚਿਆ ਸੀ, ਜਿਸ ਤੋਂ ਬਾਅਦ ਕੋਰਟ ਨੇ ਵੀ ਇਸ ਦੇ ਵਿੱਚ ਦਖਲ ਦਿੱਤਾ। ਪਰ ਕੋਰਟ ਨੇ ਉਹਨਾਂ ਲੋਕਾਂ ਨੂੰ 24 ਪਰਗਨਾ ਦੇ ਇਸ ਥਾਂ ਸੰਦੇਸ਼ ਖਾਲੀ ਤੇ ਜਾਣ ਦਾ ਇਸੇ ਸ਼ਰਤ ਤੇ ਇਜਾਜ਼ਤ ਦਿੱਤੀ ਹੈ ਕਿ ਤੁਸੀਂ ਉੱਥੇ ਜਾ ਕੇ ਕਿਸੇ ਤਰ੍ਹਾਂ ਦਾ ਕੋਈ ਭੜਕਾਊ ਬਿਆਨਬਾਜ਼ੀ ਨਹੀਂ ਕਰੋਗੇ। ਇਸ ਕਰਕੇ BJP ਦੇ ਆਗੂ ਆਪਣੇ ਸਾਥੀਆਂ ਨਾਲ 24 ਪਰਗਨਾ ਦੇ ਸੰਦੇਸ਼ ਖਾਲੀ ਨਾਮੀ ਥਾਂ ਤੇ ਜਾ ਕੇ ਪ੍ਰੋਟੈਸਟ ਕਰਨਾ ਚਾਹੁੰਦੇ ਸੀ, ਕਥਿਤ ਤੌਰ ਤੇ ਸ਼ਾਂਤਮਈ ਤਰੀਕੇ ਨਾਲ। ਪਰ ਉਹਨਾਂ ਦਾ ਟਾਕਰਾ ਹੋ ਗਿਆ ਪੁਲਿਸ ਫੋਰਸ ਨਾਲ 24 ਪਰਗਨਾ ਜ਼ਿਲ੍ਹੇ ਦੇ ਵਿੱਚ ਹੀ, ਜਿਸ ਦੀ ਅਗਵਾਈ ਕਰ ਰਹੇ ਸੀ, ਪੁਲਿਸ ਫੋਰਸ ਦੀ ਅਗਵਾਈ ਕਰ ਰਹੇ ਸੀ IPS ਅਧਿਕਾਰੀ ਜਸਪ੍ਰੀਤ ਸਿੰਘ। ਜਸਪ੍ਰੀਤ ਸਿੰਘ ਰੋਕ ਹੀ ਰਹੇ ਸਨ ਕਿ ਉਸ ਸਮੇਂ ਕਥਿਤ ਤੌਰ ਤੇ ਕੁਝ BJP ਆਗੂਆਂ ਵੱਲੋਂ ਉਹਨਾਂ ਨੂੰ ਖਾਲਿਸਤਾਨੀ ਕਹਿ ਦਿੱਤਾ ਗਿਆ, ਜਿਸ ਤੋਂ ਬਾਅਦ ਇਹ ਸਾਰਾ ਮਾਮਲਾ ਸਾਹਮਣੇ ਆਇਆ, ਇਹ ਵੀਡੀਓ ਵਾਇਰਲ ਹੋ ਗਿਆ। ਇਸ ਵੀਡੀਓ ਨੂੰ ਪੱਛਮੀ ਬੰਗਾਲ ਦੀ ਮੁੱਖ ਮੰਤਰੀ ਮਮਤਾ ਬੈਨਰਜੀ ਹੋਰਾਂ ਨੇ ਟਵੀਟ ਵੀ ਕੀਤਾ। ਤਾਂ ਇਸ ਵੀਡੀਓ, ਜਿਵੇਂ ਹੀ ਇਹ ਵੀਡੀਓ ਵਾਇਰਲ ਹੋਇਆ, ਉਸ ਤੋਂ ਬਾਅਦ ਸਿੱਖ ਜਗਤ ਵਿੱਚ ਹਲਚਲ ਮਚ ਗਈ, ਕਿਉਂਕਿ ਇਹ ਆਪਣੇ ਆਪ ਵਿੱਚ ਗੰਭੀਰ ਮਸਲਾ ਹੈ, ਕਿਉਂਕਿ ਇੱਕ IPS ਅਧਿਕਾਰੀ ਨੂੰ ਸ਼ਰੇਆਮ ਸੜਕ ਤੇ ਕੋਈ ਖਾਲਿਸਤਾਨੀ ਕਹਿ ਦੇਵੇ ਤਾਂ ਜੋ ਲੋਕ ਸਿੱਖ ਕਮਿਊਨਿਟੀ ਤੋਂ ਆਉਂਦੇ ਨੇ ਉਹਨਾਂ ਦੇ ਦਿਲ ਤੇ ਕੀ ਬੀਤੇਗੀ, ਇਸ ਦਾ ਅੰਦਾਜ਼ਾ ਸਹਿਜੇ ਹੀ ਲਗਾਇਆ ਜਾ ਸਕਦਾ ਹੈ। ਤੇ IPS ਅਧਿਕਾਰੀ ਵੀ ਆਪਣੇ ਗੁੱਸੇ ਤੇ ਕੰਟਰੋਲ ਨਹੀਂ ਕਰ ਸਕਿਆ ਤੇ ਉਹ ਵੀ BJP ਆਗੂਆਂ ਤੇ ਉਹਨਾਂ ਦੇ ਨਾਲ ਸਿੱਧਾ ਹੋ ਗਿਆ ਤੇ ਉਹਨੇ ਇਹ ਗੱਲ ਸਿੱਧੀ ਕਹੀ ਕੈਮਰੇ ਸਾਹਮਣੇ, ਇਹ ਸਭ ਕੁਝ ਰਿਕਾਰਡ ਹੋ ਰਿਹਾ ਸੀ। ਇਸੇ ਕਰਕੇ ਵੀਡੀਓ ਵਾਇਰਲ ਵੀ ਹੋਈ ਕਿ ਜੇ ਮੈਂ ਦਸਤਾਰ ਸਜਾਈ ਹੈ ਤਾਂ ਤੁਸੀਂ ਮੈਨੂੰ ਖਾਲਿਸਤਾਨੀ ਦੀ ਸੰਗਿਆ ਦੇ ਰਹੇ ਹੋ। ਕਥਿਤ ਤੌਰ ਤੇ BJP ਦੇ ਵਰਕਰਾਂ ਤੇ ਇਸ ਦਾ ਇਲਜ਼ਾਮ ਹੈ।
ਖੈਰ, ਇਹ ਤਾਂ ਰਿਹਾ ਮਸਲਾ BJP ਦੇ ਵਰਕਰਾਂ ਦੇ ਇਲਜ਼ਾਮ ਦਾ। BJP ਦੇ ਵਰਕਰਾਂ ਨੇ ਵੀ ਇਸ ਦਾ ਜਵਾਬ ਦਿੱਤਾ ਅਤੇ ਕਿਹਾ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਬਿਆਨਬਾਜ਼ੀ ਇਸ ਤਰ੍ਹਾਂ ਦੀ ਨਹੀਂ ਕੀਤੀ ਗਈ। ਪਰ ਜਦੋਂ ਇਹ ਵੀਡੀਓ ਵਾਇਰਲ ਹੋਇਆ ਤਾਂ ਵੀਡੀਓ ਵਿੱਚ ਤੁਸੀਂ ਸੁਣਿਆ ਕਿ ਕਿਵੇਂ ਗਰਮਾ ਗਰਮੀ ਹੋ ਰਹੀ ਹੈ ਤੇ ਕਿਵੇਂ IPS ਅਧਿਕਾਰੀ ਆਪਣੇ ਆਪਣੇ ਉੱਪਰ ਕੀਤੀ ਗਈ ਕਥਿਤ ਤੌਰ ਤੇ ਇਸ ਟਿੱਪਣੀ ਦਾ ਜਵਾਬ ਦੇ ਰਿਹਾ ਹੈ। ਇਸ ਤੋਂ ਬਾਅਦ BJP ਦੇ ਕਈ ਲੀਡਰ ਸਾਹਮਣੇ ਆਏ ਤੇ ਉਹਨਾਂ ਨੇ ਆਪਣਾ ਬਚਾਅ ਕੀਤਾ ਤੇ ਕਿਹਾ ਕਿ ਅਸੀਂ ਇਸ ਤਰ੍ਹਾਂ ਦੀ ਕੋਈ ਟਿੱਪਣੀ ਨਹੀਂ ਕੀਤੀ। ਖੈਰ, ਇਹ ਤਾਂ ਰਹੀ ਇੱਕ ਗੱਲ। ਇਸ ਤੋਂ ਬਾਅਦ ਪੱਛਮੀ ਬੰਗਾਲ ਦੇ ਵਿੱਚ ਕੁਝ ਸਿੱਖ ਸੰਗਠਨ ਵੀ ਸਰਗਰਮ ਹੋਏ। ਜਦੋਂ ਇਹ ਵੀਡੀਓ ਵਾਇਰਲ ਹੋਇਆ ਤੇ ਸਿੱਖ ਸੰਗਠਨਾਂ ਵੱਲੋਂ BJP ਦੇ ਦਫ਼ਤਰ ਦੇ ਬਾਹਰ ਜਾ ਕੇ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਗਿਆ। ਇਸ ਦੀ ਮੰਗ ਕੀਤੀ ਗਈ ਕਿ ਜਿਨ੍ਹਾਂ ਆਗੂਆਂ ਦਾ ਇਸ ਦੇ ਵਿੱਚ ਨਾਮ ਆਇਆ, ਉਸ ਦੇ ਉੱਪਰ BJP ਕਾਰਵਾਈ ਕਰੇ। ਜਿਵੇਂ ਹੀ ਇਹ ਖਬਰ ਸਾਹਮਣੇ ਆਈ, ਅੱਗ ਦੀ ਤਰ੍ਹਾਂ ਇਹ ਖਬਰ ਫੈਲ ਗਈ ਸੋਸ਼ਲ ਮੀਡੀਆ ਤੇ ਅਤੇ ਇਹ ਵੀਡੀਓ ਲਗਾਤਾਰ ਵਾਇਰਲ ਹੋ ਰਿਹਾ ਤੇ ਲੋਕਾਂ ਵੱਲੋਂ ਸ਼ੇਅਰ ਕੀਤਾ ਜਾ ਰਿਹਾ। ਇਸ ਮੁੱਦੇ ਦੇ ਉੱਪਰ ਸਿੱਖ ਜਗਤ ਵੱਲੋਂ ਤਾਂ ਟਿੱਪਣੀਆਂ ਕੀਤੀਆਂ ਹੀ ਜਾ ਰਹੀਆਂ ਨੇ, ਜੋ ਲੋਕ ਇਸ ਦੇ ਆਗੂ ਨੇ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੇ ਆਗੂਆਂ ਵੱਲੋਂ ਵੀ ਇਸ ਤੇ ਆਪਣੇ ਪ੍ਰਤੀਕਰਮ ਦਿੱਤਾ ਗਿਆ। ਪਰਮਬੰਸ ਸਿੰਘ ਬੰਟੀ ਰੋਮਾਣਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਦਲਜੀਤ ਸਿੰਘ ਚੀਮਾ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਨੇ, ਉਹਨਾਂ ਨੇ ਵੀ ਇਸ ਤੇ ਕਿਹਾ ਕਿ ਇਹ ਮੰਦਭਾਗੀ ਘਟਨਾ ਹੈ ਤੇ ਇੱਕ IPS ਅਫਸਰ ਨੂੰ ਜੇਕਰ ਕਿਸੇ ਨੇ ਇਸ ਤਰ੍ਹਾਂ ਦੀ ਟਿੱਪਣੀ ਕੀਤੀ ਹੈ ਤਾਂ ਇਹ ਆਪਣੇ ਆਪ ਵਿੱਚ ਮੰਦਭਾਗਾ ਹੈ। ਇਹ ਤਾਂ ਰਹੀ ਸਿਆਸੀ ਆਗੂਆਂ ਦੀ ਇਸ ਤੇ ਟਿੱਪਣੀ। ਇਸ ਤੋਂ ਬਾਅਦ ਤੁਹਾਨੂੰ ਅਸੀਂ ਬਿਆਨ ਸੁਣਾਉਂਦੇ ਹਾਂ। SGPC ਦੇ ਮੈਂਬਰ ਨੇ ਗੁਰਚਰਨ ਸਿੰਘ ਗਰੇਵਾਲ ਹੋਰੀਂ, ਉਹਨਾਂ ਨੇ ਵੀ ਇਸ ਤੇ ਸਖਤ ਟਿੱਪਣੀ ਕੀਤੀ ਹੈ ਅਤੇ ਉਹਨਾਂ ਨੇ ਕਿਹਾ ਕਿ ਇੱਕ IPS ਅਫਸਰ ਨੂੰ ਜੇਕਰ ਇਸ ਤਰ੍ਹਾਂ ਕਿਹਾ ਜਾ ਰਿਹਾ ਹੈ ਤਾਂ ਇਹ ਮੰਦਭਾਗਾ ਹੈ। ਆਓ ਉਹਨਾਂ ਦਾ ਵੀ ਬਿਆਨ ਸੁਣਦੇ ਹਾਂ।
ਤੇ ਅੱਜ ਇੱਕ ਬੰਗਾਲ ਦੇ ਵਿੱਚੋਂ ਇੱਕ ਖਬਰ ਆ ਰਹੀ ਹੈ, ਜਿੱਥੇ ਇੱਕ ਪੁਲਿਸ ਅਫਸਰ ਹੈ ਜਿਹਦੇ ਸਿਰ ਦੇ ਉੱਤੇ ਦਸਤਾਰ ਹੈ, ਉਸ ਨੂੰ ਖ਼ਾਲਿਸਤਾਨੀ ਗਰਦਾਨਿਆ ਜਾ ਰਿਹਾ। ਜੇ ਸਿੱਖਾਂ ਨੂੰ ਤੁਸੀਂ ਇਸ ਤਰ੍ਹਾਂ ਬਦਨਾਮ ਕਰੋਗੇ, ਇਸ ਤਰ੍ਹਾਂ ਸਿੱਖਾਂ ਨੂੰ ਚਿੜਾਓਗੇ, ਤਾਂ ਮੈਂ ਇਹ ਸਮਝਦਾ ਕਿ ਇਸ ਦੇਸ਼ ਜਿਹੜਾ ਆਜ਼ਾਦ ਮੁਲਕ ਹੈ, ਜਿਹਨੂੰ ਇੱਕ ਵੱਡੀ ਸ਼ਕਤੀ ਉਸਾਰਨ ਲਈ ਜਾ ਰਹੇ ਹੋ ਤੁਸੀਂ, ਕੀ ਇਹ ਉਹ ਸ਼ਕਤੀ ਬਣ ਜਾਵੇਗਾ? ਕੀ ਇਹ ਜਿਨ੍ਹਾਂ ਨੇ ਇਸ ਦੇਸ਼ ਨੂੰ ਬੁਨਿਆਦ ਨੂੰ ਮਜ਼ਬੂਤ ਕੀਤਾ, ਆਜ਼ਾਦ ਕਰਵਾਇਆ, ਵੱਡੀਆਂ ਫਾਂਸੀਆਂ ਝੱਲੀਆਂ, ਤਸ਼ੱਦਦ ਝੱਲੇ, ਕੀ ਹੁਣ ਅੱਜ ਇਹਨਾਂ ਨੂੰ ਤੁਸੀਂ ਵੱਖਵਾਦੀ ਬਣਾਓਗੇ ਜਿਹੜਾ ਆਪਣੀ ਡਿਊਟੀ ਕਰਦਾ ਜਾਂ ਕੋਈ ਦੇਸ਼ ਦੇ ਲਈ ਖੇਡ ਖੇਡਦਾ? ਸੋ ਇਹ ਮਾਨਸਿਕਤਾ, ਗੱਲ ਸਹੇ ਦੀ ਨਹੀਂ, ਗੱਲ ਪਹੇ ਦੀ ਹੈ, ਗੱਲ ਈਵੈਂਟ ਦੀ ਨਹੀਂ ਹੈ, ਗੱਲ ਤਾਂ ਇਸ ਦੇਸ਼ ਦੇ ਵਿੱਚ ਪਰੋਸੀ ਜਾ ਚੁੱਕੀ ਮਾਨਸਿਕਤਾ ਦੀ ਆ।
ਖੈਰ, ਇਹ ਤਾਂ ਰਿਹਾ ਪ੍ਰਤੀਕਰਮ, ਪਰ ਇੱਕ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਵੀ ਤੁਸੀਂ ਅਕਸਰ ਖਬਰਾਂ ਸੁਣਦੇ ਹੋਵੋਗੇ ਕਿ ਚਾਹੇ ਉਹ ਚਾਈਨਾ ਬਾਰਡਰ ਹੋਵੇ, ਚਾਹੇ ਪਾਕਿਸਤਾਨ ਹਿੰਦੁਸਤਾਨ ਬਾਰਡਰ ਹੋਵੇ, ਜੋ ਵੀ ਸ਼ਹੀਦ ਹੁੰਦੇ ਨੇ ਉਹਨਾਂ ਦੇ ਵਿੱਚ ਜਿਹੜੇ ਫੌਜੀ ਸ਼ਹੀਦ ਹੁੰਦੇ ਨੇ ਉਹਨਾਂ ਦੇ ਵਿੱਚ ਸਭ ਤੋਂ ਵੱਧ ਗਿਣਤੀ ਜਿਹੜੀ ਹੁੰਦੀ ਹੈ ਉਹ ਸਿੱਖ ਫੌਜੀਆਂ ਦੀ ਹੁੰਦੀ ਹੈ। ਤਾਂ ਅਜਿਹੇ ਦੇ ਵਿੱਚ IPS ਅਫਸਰ, ਪੁਲਿਸ ਵਰਦੀ ਦੇ ਵਿੱਚ ਇੱਕ ਵੱਡਾ ਅਫਸਰ ਜਦੋਂ ਆਪਣੀ ਡਿਊਟੀ ਨਿਭਾ ਰਿਹਾ ਹੋਵੇ, ਹਾਲਾਂਕਿ ਇਸ 'ਚ ਕਿੰਨੀ ਸੱਚਾਈ ਹੈ ਕਿ ਉਸ ਨੂੰ ਖ਼ਾਲਿਸਤਾਨੀ ਕਿਹਾ ਗਿਆ ਜਾਂ ਨਹੀਂ ਕਿਹਾ ਗਿਆ, ਪਰ IPS ਅਫਸਰ ਦਾ ਜਦੋਂ ਇੱਕ ਗੁੱਸਾ ਸਾਹਮਣੇ ਆਉਂਦਾ ਹੈ ਤਾਂ ਉਸ ਤੋਂ ਬਾਅਦ ਇਹ ਸੋਚਣ ਵਾਲੀ ਗੱਲ ਹੈ ਕਿ ਜਦੋਂ ਇੱਕ ਅਫਸਰ ਨੂੰ ਸ਼ਰੇਆਮ ਸੜਕ ਤੇ ਕੋਈ ਇਸ ਤਰ੍ਹਾਂ ਦੀ ਟਿੱਪਣੀ ਕਰੇ, ਜਿਸ ਨੇ ਆਪਣੀ ਪੜ੍ਹਾਈ ਕੀਤੀ ਹੋਵੇ, ਦਿਨ ਰਾਤ ਮਿਹਨਤ ਕੀਤੀ ਹੋਵੇ ਤੇ ਇੰਨੇ ਉੱਚੇ ਅਹੁਦੇ ਤੇ ਪਹੁੰਚਿਆ ਹੋਵੇ, ਜਿਸ ਦੇ ਉੱਪਰ ਇਸ ਤਰ੍ਹਾਂ ਦੀ ਟਿੱਪਣੀ ਕੀਤੀ ਜਾਵੇ ਤਾਂ ਇਹ ਵਾਕਈ ਹੀ ਆਪਣੇ ਆਪ ਵਿੱਚ ਮੰਦਭਾਗਾ ਹੈ। ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਜਦੋਂ ਇੰਨੇ ਵੱਡੇ ਅਫਸਰ ਨੂੰ ਨਿਸ਼ਾਨਾ ਬਣਾਇਆ ਜਾ ਸਕਦਾ ਹੈ, ਜੇਕਰ ਇਸ ਦੇ ਵਿੱਚ ਕੋਈ ਸੱਚਾਈ ਹੈ, ਤਾਂ ਜੋ ਅਫਸਰ ਜਾਂ ਜੋ ਅਧਿਕਾਰੀ ਜਾਂ ਜੋ ਮੁਲਾਜ਼ਮ ਹੇਠਾਂ ਪੱਧਰ ਤੇ ਹੋਣਗੇ ਜਾਂ ਕਿਸੇ ਹੋਰ ਥਾਂ ਤੇ ਹੋਣਗੇ, ਉਹਨਾਂ ਦੇ ਉੱਪਰ ਕਿਸ ਤਰ੍ਹਾਂ ਦੀ ਟਿੱਪਣੀਆਂ ਕੀਤੀਆਂ ਜਾਂਦੀਆਂ ਹੋਣਗੀਆਂ, ਇਸ ਦਾ ਵੀ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ। ਤਾਂ ਇਹ ਤਸਵੀਰ ਅੱਜ ਭਾਰਤ ਦੇ ਵਿੱਚ ਵਾਇਰਲ ਹੋ ਰਹੀ ਹੈ ਕਿਉਂਕਿ IPS ਅਧਿਕਾਰੀ, ਸੋਚਣ ਵਾਲੀ ਗੱਲ ਇਹੀ ਹੈ ਕਿ ਇੰਨੇ ਵੱਡੇ ਅਧਿਕਾਰੀ ਨੂੰ ਕੁਝ ਵਰਕਰ ਕਥਿਤ ਤੌਰ ਤੇ ਜਾ ਕੇ ਖਾਲਿਸਤਾਨੀ ਦੀ ਸੰਗਿਆ ਦਿੰਦੇ ਨੇ, ਉਸ ਦੀ ਦਸਤਾਰ ਦੇ ਉੱਪਰ ਜਾਂ ਉਸ ਦੀ ਡਿਊਟੀ ਨੂੰ ਕੀਤੇ ਜਾਣ ਤੇ, ਰੋਕੇ ਜਾਣ ਤੇ ਕਥਿਤ ਤੌਰ ਤੇ ਇਹ ਵੀ ਇਲਜ਼ਾਮ ਲਗਾਇਆ ਗਿਆ। IPS ਅਧਿਕਾਰੀ ਜਸਪ੍ਰੀਤ ਸਿੰਘ ਤੇ ਇਹ ਵੀ ਇਲਜ਼ਾਮ ਲਗਾਇਆ ਗਿਆ ਕਿ ਇਹਨਾਂ ਨੇ ਆਪਣੀ ਡਿਊਟੀ ਦੇ ਵਿੱਚ ਕੋਤਾਹੀ ਵਰਤੀ ਹੈ ਅਤੇ ਇਹਨਾਂ ਦੇ ਉੱਪਰ ਜੋ ਵੀ ਟਿੱਪਣੀ ਕੀਤੀ ਗਈ ਹੈ, ਉਸ ਦੇ ਜਿਹੜੇ ਇਲਜ਼ਾਮ ਨੇ ਉਹ ਸਰਾਸਰ ਝੂਠੇ ਨੇ। ਇਹ ਜੋ ਬਚਾਅ ਪੱਖ ਵੱਲੋਂ ਕਿਹਾ ਜਾ ਰਿਹਾ BJP ਦੇ ਵਰਕਰਾਂ ਵੱਲੋਂ। ਪਰ ਜੇਕਰ ਇਸ ਦੇ ਵਿੱਚ ਕੁਝ ਵੀ ਸੱਚਾਈ ਹੈ ਤਾਂ ਇੱਕ IPS ਅਫਸਰ ਨੂੰ ਇਸ ਤਰ੍ਹਾਂ ਦੀ ਟਿੱਪਣੀ ਕਰਨਾ ਆਪਣੇ ਆਪ ਵਿੱਚ ਕਿੰਨਾ ਮੰਦਭਾਗਾ ਹੈ, ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ। ਤੇ ਹੁਣ ਇਹ ਜਿਵੇਂ ਜਿਵੇਂ ਇਹ ਵੀਡੀਓ ਵਾਇਰਲ ਹੋ ਰਿਹਾ ਹੈ, ਉਸੇ ਤਰ੍ਹਾਂ ਹੀ ਲੋਕਾਂ ਦੇ ਪ੍ਰਤੀਕਰਮ ਸੋਸ਼ਲ ਮੀਡੀਆ ਤੋਂ ਲੈ ਕੇ ਅਲੱਗ-ਅਲੱਗ ਸੋਸ਼ਲ ਮੀਡੀਆ ਚੈਨਲਾਂ ਤੇ, ਅਖਬਾਰਾਂ ਤੇ, ਉਸ ਤੋਂ ਬਾਅਦ ਟੀਵੀ ਚੈਨਲਾਂ ਤੇ ਵੀ ਲੋਕ ਆਪਣੇ ਆਪਣੇ ਪ੍ਰਤੀਕਰਮ ਦੇ ਰਹੇ ਨੇ, ਕਿਉਂਕਿ IPS ਅਧਿਕਾਰੀ, ਇੰਨੇ ਵੱਡੇ ਅਹੁਦੇ ਤੇ ਪਹੁੰਚੇ ਅਧਿਕਾਰੀ ਨੂੰ ਜੇਕਰ ਇਸ ਤਰ੍ਹਾਂ ਦੀ ਟਿੱਪਣੀ ਦਾ ਸਾਹਮਣਾ ਕਰਨਾ ਪਵੇ ਤਾਂ ਇਹ ਆਪਣੇ ਆਪ ਵਿੱਚ ਸੋਚਣ ਵਾਲੀ ਗੱਲ ਹੈ। ਔਰ ਇਹ ਵੀ ਮੈਂ ਪਹਿਲਾਂ ਕਹਿ ਰਿਹਾ ਸੀ ਕਿ ਜਦੋਂ ਦੇਸ਼ ਦੀਆਂ ਸਰਹੱਦਾਂ ਤੇ ਜਦੋਂ ਸ਼ਹੀਦ ਹੁੰਦੇ ਫੌਜੀਆਂ ਦੇ ਵਿੱਚ, ਵਰਦੀ ਦੇ ਵਿੱਚ ਜੋ ਲੋਕ ਸ਼ਹੀਦ ਹੋ ਰਹੇ ਨੇ, ਉਹਨਾਂ ਦੇ ਵਿੱਚ ਬਹੁਤੀ ਗਿਣਤੀ ਜੋ ਹੈ ਉਹ ਜ਼ਿਆਦਾਤਰ ਪੰਜਾਬ ਦੇ ਲੋਕਾਂ ਦੀ ਹੈ, ਸਿੱਖ ਫੌਜੀਆਂ ਦੀ ਹੈ, ਯਾਨੀ ਜਿਨ੍ਹਾਂ ਦੀ ਦੇਸ਼ ਭਗਤੀ ਤੇ ਕਿਸੇ ਤਰ੍ਹਾਂ ਦਾ ਕੋਈ ਸ਼ੱਕ ਨਹੀਂ ਕੀਤਾ ਜਾ ਸਕਦਾ। ਇੱਕ ਥਾਂ ਉੱਥੇ ਵੀ ਹੈ ਜਿੱਥੇ ਇੱਕ IPS ਅਧਿਕਾਰੀ ਨੂੰ ਉਸ ਨੂੰ ਖਾਲਿਸਤਾਨੀ ਦਾ ਟੈਗ ਦੇਣ ਦੀ ਕੋਸ਼ਿਸ਼ ਕੀਤੀ ਗਈ, ਇਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ। ਤਾਂ ਪੱਛਮੀ ਬੰਗਾਲ ਦਾ ਇਹ ਵੀਡੀਓ ਵਾਇਰਲ ਹੋ ਰਿਹਾ ਪੂਰੇ ਦੇਸ਼ ਵਿੱਚ, ਲੋਕ ਇਸ ਤੇ ਟਿੱਪਣੀਆਂ ਕਰ ਰਹੇ ਨੇ। ਅਗਲੀ ਗੱਲ ਇਹ ਹੈ ਕਿ ਤੁਹਾਨੂੰ ਫਿਰ ਇਹ ਵੀਡੀਓ ਬੰਦ ਕਰਨ ਤੋਂ ਪਹਿਲਾਂ ਦੱਸ ਦਈਏ ਕਿ ਇਹ ਅਸਲ 'ਚ ਸਾਰਾ ਮਸਲਾ ਹੈ ਕੀ। ਇਹ ਵੀਡੀਓ ਸੀ 24 ਪਰਗਨਾ ਜ਼ਿਲ੍ਹਾ ਪੱਛਮੀ ਬੰਗਾਲ ਦੇ ਵਿੱਚ ਪੈਂਦਾ ਹੈ। 24 ਪਰਗਨਾ ਜ਼ਿਲ੍ਹੇ ਦੇ ਵਿੱਚ ਹੀ ਸੰਦੇਸ਼ ਖਾਲੀ ਨਾਮ ਦੀ ਥਾਂ ਹੈ। TMC ਦੇ ਆਗੂ ਸ਼ਾਹਜਹਾਂ ਸ਼ੇਖ ਨਾਮ ਦੇ ਸ਼ਖਸ ਤੇ ਇੱਕ ਇਲਜ਼ਾਮ ਇਹ ਹੈ ਕਿ ਉਹ ਉੱਥੇ ਜ਼ਬਰਨ ਜ਼ਮੀਨਾਂ ਤੇ ਕਬਜ਼ਾ ਕਰਦਾ ਹੈ ਅਤੇ ਉਸ ਤੋਂ ਬਾਅਦ ਕਈ ਇਲਜ਼ਾਮ ਇਹ ਵੀ ਸਾਹਮਣੇ ਆਏ ਕਿ ਔਰਤਾਂ ਦਾ ਜਿਨਸੀ ਸ਼ੋਸ਼ਣ ਵੀ ਉੱਥੇ ਕੀਤਾ ਗਿਆ, ਜਿਸ ਤੋਂ ਬਾਅਦ ਕੋਲਕਾਤਾ ਹਾਈ ਕੋਰਟ ਵੀ ਉਸ 'ਤੇ ਦਖਲ ਦਿੰਦੀ ਹੈ। ਜਿੰਨੀਆਂ ਵੀ ਵਿਰੋਧੀ ਪਾਰਟੀਆਂ ਨੇ ਪੱਛਮ ਬੰਗਾਲ ਦੇ ਵਿੱਚ, TMC ਦੀਆਂ ਵਿਰੋਧੀ ਪਾਰਟੀਆਂ ਨੇ, ਚਾਹੇ ਉਹ BJP ਹੋਏ ਜਾਂ ਹੋਰ ਪਾਰਟੀਆਂ ਹੋਣ, ਸਭ ਨੇ ਸੰਦੇਸ਼ ਖਾਲੀ ਜਾਣ ਦੇ ਲਈ ਕਮਰ ਕੱਸ ਲਈ, ਪਰ ਕੋਰਟ ਵੱਲੋਂ ਇਹ ਕਿਹਾ ਗਿਆ ਕਿ ਉੱਥੇ ਜਾ ਕੇ ਕਿਸੇ ਤਰ੍ਹਾਂ ਦਾ ਕੋਈ ਭੜਕਾਊ ਭਾਸ਼ਣ ਨਹੀਂ ਦਿੱਤਾ ਜਾਏਗਾ, ਤੁਸੀਂ ਸ਼ਾਂਤਮਈ ਪ੍ਰਦਰਸ਼ਨ ਕਰ ਸਕਦੇ ਹੋ। ਅੱਜ ਇਸੀ ਪ੍ਰਦਰਸ਼ਨ ਦੀ ਕੜੀ ਦੇ ਵਿੱਚ 24 ਪਰਗਨਾ ਜ਼ਿਲ੍ਹੇ ਦੇ ਵਿੱਚ BJP ਦੇ ਆਗੂ ਆਪਣੇ ਸਾਥੀਆਂ ਨਾਲ ਪਹੁੰਚੇ ਹੋਏ ਸੀ, ਜਿੱਥੇ ਮੈਂ ਪਹਿਲਾਂ ਦੱਸਿਆ ਕਿ ਟਾਕਰਾ ਹੋਇਆ ਪੁਲਿਸ ਫੋਰਸ ਨਾਲ। ਪੁਲਿਸ ਫੋਰਸ ਦੀ ਅਗਵਾਈ ਕਰ ਰਹੇ ਸੀ IPS Jaspreet Singh. IPS Jaspreet Singh ਦਾ ਇਲਜ਼ਾਮ ਹੈ, ਜੋ ਵੀਡੀਓ ਤੁਸੀਂ ਸੁਣ ਸਕਦੇ ਹੋ, ਕਿ ਉਹਨਾਂ ਨੇ ਜਦੋਂ ਆਪਣੀ ਡਿਊਟੀ ਨਿਭਾਉਣ ਦੀ ਕੋਸ਼ਿਸ਼ ਕੀਤੀ ਤਾਂ ਉੱਥੇ ਕੁਝ ਲੋਕਾਂ ਵੱਲੋਂ ਕਥਿਤ ਤੌਰ ਤੇ ਉਹਨਾਂ ਨੂੰ ਖਾਲਿਸਤਾਨੀ ਕਿਹਾ ਗਿਆ, ਜਿਸ ਤੋਂ ਬਾਅਦ ਉਹ ਆਪਣਾ ਗੁੱਸਾ ਕੰਟਰੋਲ ਨਹੀਂ ਕਰ ਸਕੇ ਤੇ ਉਹਨਾਂ ਨੇ ਕਿਹਾ ਕਿ ਜੇਕਰ ਮੈਂ ਦਸਤਾਰ ਬੰਨ੍ਹੀ ਹੈ ਤਾਂ ਇਸ ਕਰਕੇ ਤੁਸੀਂ ਮੈਨੂੰ ਖਾਲਿਸਤਾਨੀ ਕਹਿ ਰਹੇ ਹੋ। ਤਾਂ ਇਹ ਵੀਡੀਓ ਜਿਨ੍ਹਾਂ ਕੋਲ ਵੀ ਪਹੁੰਚ ਰਿਹਾ, ਲੋਕ ਆਪੋ ਆਪਣੇ ਤਰੀਕੇ ਨਾਲ ਆਪਣੀ ਪ੍ਰਤੀਕਿਰਿਆ ਦੇ ਰਹੇ ਨੇ। ਤਾਂ ਤੁਹਾਨੂੰ ਇਸ ਵੀਡੀਓ ਬਾਰੇ, ਇਸ ਪੂਰੀ ਖਬਰ ਬਾਰੇ ਕੀ ਤੁਹਾਡੇ ਮਨ ਵਿੱਚ ਆ ਰਿਹਾ, ਤੁਸੀਂ ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ ਜ਼ਰੂਰ ਦੇ ਸਕਦੇ ਹੋ। ਧੰਨਵਾਦ।